ਅੱਜ ਉੱਠਿਆ ਨਹੀਂ ਗਿਆ ਯਾਰ।
ਬਸ
ਮੀਂਹ ਪਈ ਜਾਂਦਾ।
ਮੀਂਹ ਕਿੱਥੇ ਪਈ ਜਾਂਦਾ, ਉਹ ਗੱਪ ਮਾਰੀ ਜਾਂਦਾ।
ਮੀਂਹ ਮੂੰਹ ਤਾਂ ਹੈ ਹੀ ਨਹੀਂ। ਅੱਜ ਚਾਰ ਵਜੇ ਦੇ ਕੋਈ ਮੀਂਹ ਨਹੀਂ ਹੈਗਾ।
ਉੱਠਿਆ ਨਹੀਂ ਗਿਆ ਯਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਵੇਰ ਦੇ ਸਾਢੇ ਚਾਰ ਹੋ ਗਏ ਆ ਤੇ ਅੱਜ ਆਪਾਂ ਜਾ ਰਹੇ ਹਾਂ gym. ਤੇ ਕਣੀਆਂ ਦੀ ਮਾੜੀ ਜਿਹੀ ਭੂਰ ਜਿਹੀ ਪੈ ਕੇ ਹਟੀ ਆ ਤੇ ਅੰਮ੍ਰਿਤ ਵੇਲੇ ਦਾ ਆਨੰਦ, ਮੇਰਾ ਆਨੰਦ। ਕੋਸ਼ਿਸ਼ ਕਰਦੇ ਹਾਂ ਬਈ ਸੁਬਾਹ ਸੁਬਾਹ ਉੱਠਣ ਦੀ ਤੇ ਹੁਣ ਰੈਗੂਲਰ ਜਾਇਆ ਕਰਾਂਗੇ। ਬਾਕੀ ਬਈ ਸਰੀਰ ਨੂੰ ਘੰਟਾ ਤਾਂ ਜ਼ਰੂਰੀ ਆ, ਰਿਜ਼ਲਟ ਮਿਲੇ ਨਾ ਮਿਲੇ ਆਪਾਂ ਜਾਵਾਂਗੇ, ਕੋਈ ਨਾ ਕੁਛ ਨਾ ਕੁਛ ਤਾਂ ਫਰਕ ਪਊਗਾ, ਬਾਹਲਾ ਨਹੀਂ ਥੋੜ੍ਹਾ ਤਾਂ ਪਊਗਾ ਹੀ। ਤਾਂ ਕਰਕੇ ਘੰਟਾ ਤਾਂ ਮੈਨੂੰ ਲੱਗਦਾ ਸਾਰਿਆਂ ਨੂੰ ਕੱਢਣਾ ਚਾਹੀਦਾ ਆਪਦੇ ਸਰੀਰ ਵਾਸਤੇ, ਭਾਵੇਂ ਸ਼ਾਮ ਨੂੰ ਭਾਵੇਂ ਸਵੇਰੇ, ਥੋੜ੍ਹੀ ਮੋਟੀ ਤੋਰਾ ਫੇਰਾ, ਥੋੜ੍ਹੀ ਮੋਟੀ ਰਨਿੰਗ। ਤੇ ਆਪਾਂ ਤੁਰ ਕੇ ਚੱਲਦੇ ਹਾਂ ਅੱਜ, ਕਦੇ ਕਦੇ ਸਾਈਕਲ ਤੇ ਵਧੀਆ ਲੱਗਦਾ। ਪਹਿਲਾਂ ਪਹਿਲਾਂ ਤਾਂ ਔਖਾ ਸੀ, ਉੱਠਿਆ ਨਹੀਂ ਜਾਂਦਾ ਸੀ। ਮੈਂ ਕਿਹਾ ਪਹਿਲਾਂ ਪੰਜ ਸੱਤ ਦਿਨ ਉੱਠ ਕੇ ਰੂਟੀਨ ਜਿਹਾ ਬਣਾ ਲਈ, ਉਹ ਤੋਂ ਬਾਅਦ ਹੀ ਵੀਡੀਓ ਬਣਾ ਕੇ ਪਾਵਾਂਗੇ। ਕਈ ਵਾਰੀ ਐਂ ਹੁੰਦਾ ਨਾ, ਵੀਡੀਓ ਆਪਾਂ ਪਾ ਦਿੰਦੇ ਹਾਂ ਤੇ ਮੁੜ ਕੇ ਦੂਜੇ ਦੇ ਜਿੱਦਣ ਉੱਠਿਆ ਨਹੀਂ ਜਾਂਦਾ, ਮੁੜ ਕੇ ਆਪਾਂ ਜਾਂਦੇ ਨਹੀਂ। ਹੁਣ ਤਾਂ ਬਾਬੇ ਦੀ ਕਿਰਪਾ ਲਗਾਤਾਰ ਪੰਜ ਸੱਤ ਦਿਨ ਹੋ ਗਏ ਆ ਤੇ ਬਾਕੀ ਦੇਖੋ ਅੱਗੇ ਵੀ ਰੈਗੂਲਰ ਹੀ ਰੱਖਾਂਗੇ, ਬਾਬੇ ਨੇ ਚਾਹਿਆ ਆਪਦੇ ਵੱਲੋਂ ਵੀ ਫੁੱਲ ਕੋਸ਼ਿਸ਼ ਕਰਾਂਗੇ। ਚਲੋ ਜੀ, ਮਿਲਦੇ ਹਾਂ ਹੁਣ ਸਿੱਧਾ gym ਤੇ। ਆਪਣਾ ਮਿੱਤਰ ਤੇ ਇੰਤਜ਼ਾਰ ਕਰੀ ਜਾਂਦਾ ਹੋਊਗਾ, ਚਾਬੀਆਂ ਉਹਦੇ ਕੋਲ ਹੀ ਆ, ਉਹ ਖੋਲਦਾ gym। ਰੱਬ ਵੀ ਮਾੜੀਆਂ ਮਾੜੀਆਂ ਕਣੀਆਂ ਪਾ ਕੇ ਗਿਆ, ਪਿੰਡ ਦਾ ਪਤਾ ਨਹੀਂ ਲੱਗਿਆ। ਤੇ ਆਹ ਮੰਡੀ ਦੇਖੋ, ਇਨ ਮਾੜੀਆਂ ਮਾੜੀਆਂ ਕਣੀਆਂ ਨਾਲ ਹੀ ਇੰਨਾ ਪਾਣੀ ਖੜ ਗਿਆ। ਜੇ ਮਾੜਾ ਮੋਟਾ ਪੈ ਜਾਂਦਾ ਤਾਂ ਬਸ ਭਰ ਜਾਣੀ ਸੀ। ਕਿ ਤਾਂ ਬਈ ਇੱਧਰ ਕਿਸ਼ਤੀਆਂ ਲਾਉਣੀਆਂ ਪੈਂਦੀਆਂ ਫਿਰ ਆਉਣ ਜਾਣ ਲਈ ਮਾਰਕੀਟ 'ਚ। ਰੱਬ ਵੀ ਮੈਨੂੰ ਲੱਗਦਾ ਮੰਡੀ ਦਾ ਬਾਹਲਾ ਸੋਚਦਾ, ਨਹੀਂ ਮੀਂਹ ਨਹੀਂ ਪਾਉਂਦਾ। ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਪਹੁੰਚ ਗਏ ਜੀ ਆਪਾਂ ਮਸਲ ਸਟੂਡੀਓ, ਹੈਪੀ ਬਾਈ ਦੀ gym 'ਚ। ਤੇ ਚੋਪਰ ਖੜਾ gym ਖੋਲ ਕੇ। ਸਤਿ ਸ਼੍ਰੀ ਅਕਾਲ ਬਾਈ ਜੀ। ਫੌਜੀ ਸਾਹਿਬ ਨਹੀਂ ਆਏ ਅੱਜ?
ਫੌਜੀ ਸੋਚੋ ਕਰੀ ਬੈਠਾ ਫੋਨ ਦਾ।
ਚੱਲ ਯਾਰ, ਥੋੜੇ ਦਿਨਾਂ ਦੀ ਛੁੱਟੀ ਹੁੰਦਾ ਉਹ, ਉਹਨੂੰ ਐ ਹੁੰਦਾ ਕਿ ਮੈਂ ਰੈਸਟ ਕਰ ਲਾਂ।
ਵਾਹ, ਰੈਸਟ ਕਰਦੀ ਹੁਣ ਕਿ ਆ ਜਾ ਤੂੰ ਚੁੱਪ ਐਂ ਥੋੜੀ ਹੁੰਦਾ ਵਾ।
ਕਿੰਨੇ ਵਜੇ ਆ ਗਿਆ ਸੀ ਓਏ?
ਬਸ ਨੰਬਰ ਦਸ ਮਿੰਟ ਹੀ ਹੋਏ।
ਠੀਕ ਹੈ। ਤੇ ਆਹ ਮੁੰਡਾ ਬਈ ਪੰਜ ਕਿਲੋਮੀਟਰ ਤੁਰ ਕੇ ਆਉਂਦਾ ਓਏ, ਪੰਜ ਕਿਲੋਮੀਟਰ ਤੁਰ ਕੇ ਆਉਂਦਾ ਤੇ ਤੁਰ ਕੇ ਹੀ ਜਾਂਦਾ।
ਹਾਂ।
ਤੇ ਇਹੀ ਫੋਨ ਕਰਦਾ ਵੀ ਤੜਕੇ ਇਹੀ ਉਠਾਉਂਦਾ। ਨਹੀਂ ਆਪਦੇ ਚ ਤਾਂ ਇੰਨਾ ਹੌਸਲਾ ਕਿੱਥੇ ਤੜਕੇ ਉੱਠਣ ਵਾਲਾ, ਪਰ ਹੌਲੀ ਹੌਲੀ ਪੈਣ ਲੱਗ ਗਿਆ ਹੁਣ, ਆਪੇ ਉੱਠ ਖੜਦੇ ਆ। ਪਰ ਹੌਸਲਾ ਇਹਨੇ ਦਿੱਤਾ, ਪਹਿਲਾਂ ਫੋਨ ਇਹੀ ਕਰਦਾ। ਚਲੋ ਫਿਰ ਵਾਰਮ ਅਪ ਕਰਕੇ ਮਾੜੀ ਮੋਟੀ ਲਾਈਏ gym. ਤੇ ਬਾਹਲੀ ਵੀਡੀਓ ਵੱਡੀ ਨਹੀਂ ਪਾਇਆ ਕਰਦੇ, ਪੰਜ ਕੁ ਮਿੰਟਾਂ ਦੀ ਪਾਇਆ ਕਰਾਂਗੇ। ਤੇ ਹੁਣ ਧਰਨ ਵਾਲਾ ਟਿਕਾਣਾ ਹੀ ਨਹੀਂ ਮਿਲ ਰਿਹਾ। ਵਾਰਮ ਅਪ ਹੁੰਨੇ ਆ, ਫਿਰ ਸ਼ੁਰੂ ਕਰਦੇ ਆ ਬਈ। ਦੇਖੀਏ ਇੱਥੇ ਰੱਖ ਕੇ।
ਓਹੋ, ਐਕਸਰਸਾਈਜ਼ ਸਟਾਰਟ ਕਰਨ ਲੱਗੇ ਆ ਬਈ ਸ਼ੋਲਡਰ ਵਾਲੀ।
ਇਹਦੇ ਲਾਵਾਂਗੇ ਬਈ ਤਿੰਨ ਸੈੱਟ। ਥੋੜੇ ਥੋੜੇ ਤੇ ਸ਼ੁਰੂ ਕਰਾਂਗੇ, ਹੌਲੀ ਹੌਲੀ weight ਵਧਾਵਾਂਗੇ।
ਨਾ ਉਹ ਲਾਉਨੇ ਹੁਣ ਫਲਾਈ ਐਂ ਜੇ ਵਾਲੀ ਬਈ, ਨਾ ਤਾਂ ਸਾਨੂੰ ਵੀ ਨਹੀਂ ਲੈਣੇ ਹੁੰਦੇ। ਹਾਂ, ਨਵੀਂ ਐਕਸਰਸਾਈਜ਼ ਸਟਾਰਟ ਕਰਨ ਲੱਗੇ ਆ ਬਈ, ਫਲਾਈ ਡੰਬਲ।
ਵਾਲੀ ਆ ਵੀ।
Hi guys, it's Nijjar. Make sure you all listen to my new album, A Story, on Spotify.
ਇਹਦੇ ਵੀ ਤਿੰਨ ਸੈੱਟ ਲਾਵਾਂਗੇ ਬਈ। ਐਕਸਰਸਾਈਜ਼ ਲਾਉਣ ਲੱਗਿਆ ਬਈ।
ਇਹ ਵੀ ਬਾਈ ਤਿੰਨ ਸੈੱਟ ਲਾ ਕੇ ਤੇ ਪੰਜਵੀਂ ਐਕਸਰਸਾਈਜ਼ ਲਾਉਣੇ, ਫਿਰ ਕਰਦੇ ਹਾਂ ਸਮਾਪਤੀ, ਕਿਉਂਕਿ ਬਾਈ ਥੋੜੀ ਥੋੜੀ ਲਾਵਾਂਗੇ। ਚਲਾ ਲਾਸਟ ਆ। ਹੌਲੀ ਪੁੱਤ, ਹੌਲੀ।
ਅੱਜ ਉੱਠਿਆ ਨਹੀਂ ਗਿਆ ਯਾਰ।
ਬਸ ਮੀਂਹ ਮੂੰਹ ਤਾਂ ਹੈ ਹੀ ਨਹੀਂ।
ਮੀਂਹ ਕਿੱਥੇ ਪਈ ਜਾਂਦਾ, ਉਹ ਗੱਪ ਮਾਰੀ ਜਾਂਦਾ।
ਅੱਜ ਚਾਰ ਵਜੇ ਦੇ ਕੋਈ ਮੀਂਹ ਨਹੀਂ ਹੈਗਾ।
ਉੱਠਿਆ ਨਹੀਂ ਗਿਆ ਯਾਰ, ਥੱਕਿਆ ਪਿਆ ਸਰੀਰ।
ਚੱਲ ਕੋਈ ਗੱਲ ਨਹੀਂ ਭਰਾਵਾ, ਰਾਤ ਨੂੰ ਗੱਲ ਘੱਟ ਕਰਿਆ ਕਰ।
ਜੀ ਅੱਜ ਦਾ ਡੇ ਹੋ ਗਿਆ ਸਮਾਪਤ ਤੇ ਚੱਲਦੇ ਆ ਘਰਾਂ ਨੂੰ, ਠੀਕ ਆ।
ਚਲੋ ਜੀ।